ਰਾਮਪੁਰਾ ਫੂਲ ਦੇ ਵਿੱਚ, ਰਾਮਪੁਰਾ ਫੂਲ ਨਗਰ ਕੌਂਸਲ ਦੇ ਵਿੱਚ ਜਿਹੜਾ ਕਰੋੜਾਂ ਰੁਪਏ ਦਾ ਘਪਲਾ ਚੱਲ ਰਿਹਾ ਹੈ, ਜਿਹਨੂੰ ਲੈ ਕੇ ਇਨਕੁਆਰੀ ਹਜੇ ਤੱਕ ਚੱਲ ਰਹੀ ਹੈ, ਪਰ ਕਿਸ ਤੱਕ, ਕਦੋਂ ਤੱਕ ਇਹ ਇਨਕੁਆਰੀ ਜਿਹੜਾ ਇਸ ਦਾ ਹੱਲ ਹੋਊਗਾ, ਇਹ ਸਮਾਂ ਦੱਸੂਗਾ। ਹਜੇ ਕਹਿ ਰਹੇ ਨੇ ਵਿਜੀਲੈਂਸ ਅਸੀਂ ਕਾਰਵਾਈ ਕਰ ਰਹੀ ਹੈ, ਇਹ ਇਨਕੁਆਰੀ ਸਾਰੀ ਚੱਲ ਰਹੀ ਹੈ, ਪਰ ਐ ਨਹੀਂ ਪਤਾ ਇਨਕੁਆਰੀ ਮੁਕੰਮਲ ਕਦੋਂ ਤੱਕ ਹੋਊਗੀ, ਕਿਹੜੇ ਕਿਹੜੇ ਦੋਸ਼ੀ ਇਸ ਦੇ ਵਿੱਚ ਆਉਣਗੇ, ਜਾਂ ਵੱਡੇ ਮਗਰਮੱਛ ਆ ਜਿਹੜੇ ਉਹ ਬਚ ਕੇ ਨਿਕਲ ਵੀ ਸਕਦੇ ਨੇ ਜਾਂ ਵਿੱਚ ਜਕੜੇ ਜਾ ਸਕਦੇ ਨੇ, ਜਾਂ ਜਿਹੜੀਆਂ ਇਕੱਲੀਆਂ ਛੋਟੀਆਂ ਮੱਛੀਆਂ ਨੇ ਸਿਰਫ ਉਹੀ ਫੜੀਆਂ ਜਾਣਗੀਆਂ, ਇਹ ਵੀ ਸਮਾਂ ਦੱਸੂਗਾ। ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈ ਆ ਰਹੀਆਂ ਨੇ ਲਗਾਤਾਰ, ਪਰ ਈਓ ਸਾਹਿਬ ਵੱਲੋਂ ਚੰਗੀ ਤਰ੍ਹਾਂ ਕਲੀਅਰੀਫਿਕੇਸ਼ਨ ਆ ਜਿਹੜਾ ਨਹੀਂ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਗੱਲ ਨੂੰ ਦਬਾ ਰੱਖਣ ਦੇ ਦਬਾਈ ਜਾ ਰਹੀ ਹੈ, ਕਿਤੇ ਨਾ ਕਿਤੇ ਗੱਲ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ, ਅਸਲੀ ਚਿਹਰਿਆਂ ਨੂੰ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ। ਔਰ ਇੱਕ ਗੱਲ ਹੋਰ, ਜੋ ਅੱਜ ਕੱਲ੍ਹ ਨਗਰ ਕੌਂਸਲ ਦੇ ਵਿੱਚ ਜਿਹੜਾ ਕਰੋੜਾਂ ਦਾ ਘਪਲਾ, ਉਹਨੂੰ ਹੀ ਲੈ ਕੇ ਹੋਰ ਵੀ ਰਾਮਪੁਰੇ ਦੇ ਵਿੱਚ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨੇ, ਜਿਸ ਦੇ ਵਿੱਚ ਕਿ ਸਿਕੰਦਰ ਸਿੰਘ ਮਲੂਕਾ ਨੇ ਤਾਂ ਨਗਰ ਕੌਂਸਲ ਬਾਰੇ ਬਹੁਤ ਟਿੱਪਣੀਆਂ ਕਰ ਦਿੱਤੀਆਂ ਨੇ। ਉਹਨਾਂ ਨੇ ਚੰਗ ਮਤਲਬ ਕਿ ਜਵਾਬ ਵੀ ਦੇ ਦਿੱਤਾ ਕਿ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਕਿ ਇਹ ਫਾਈਲਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ, ਇਹਨੂੰ ਸ਼ਿਫਟ ਕਰਨਗੇ, ਸੌ ਚੀਜ਼ਾਂ। ਜਿੰਨਾ ਕੁ ਉਹਨਾਂ ਦਾ ਤਜਰਬਾ ਹੈ, ਉਹਨਾਂ ਨੂੰ ਪਤਾ ਹੈ ਕਿਹੜੀ ਚੀਜ਼ ਕਿਵੇਂ ਹੈਂਡਲ ਕਰਨੀ ਹੈ, ਉਹ ਦੂਜੀ ਤੌਰ ਤਰੀਕੇ ਦੂਜਿਆਂ ਦੇ ਸਭ ਜਾਣਦੇ ਨੇ। ਜਿਵੇਂ ਸਿਕੰਦਰ ਸਿੰਘ ਮਲੂਕਾ ਨੇ ਜਵਾਬ ਦੇ ਦਿੱਤਾ। ਗੱਲ ਅਸਲ ਇੱਥੇ ਆ ਜਾਂਦੀ ਹੈ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਬਾਰੇ ਕਿ ਗੁਰਪ੍ਰੀਤ ਸਿੰਘ ਕਾਂਗੜ ਚੁੱਪ ਕਿਉਂ ਹੈ ਨਗਰ ਕੌਂਸਲ ਦੇ, ਕਿ ਉਹਨਾਂ ਦਾ ਹਜੇ ਤੱਕ ਇਸ ਪ੍ਰਤੀ ਕੋਈ ਬਿਆਨ ਕਿਉਂ ਨਹੀਂ ਆਇਆ ਕਿ ਜੋ ਨਗਰ ਕੌਂਸਲ ਦੇ ਵਿੱਚ ਜਿਹੜਾ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਹੋਇਆ, ਜਿਹੜੇ ਅਸਲੀ ਦੋਸ਼ੀ ਸਾਹਮਣੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਉਹਨਾਂ ਦਾ ਨਾਮ ਲੋਕਾਂ ਸਾਹਮਣੇ ਜਨਤਕ ਕੀਤਾ ਜਾਂਦਾ, ਜਿਹੜੇ ਲੋਕਾਂ ਦੇ ਪੈਸੇ ਖਾ ਗਏ, ਜਿਹੜੇ ਕਹਿੰਦੇ ਬੂੰਦ ਬੂੰਦ ਨਾਲ ਜਿਵੇਂ ਸਾਗਰ ਭਰਦਾ ਹੁੰਦਾ, ਕਿਸੇ ਤੋਂ ਪੰਜ ਹਜ਼ਾਰ, ਦਸ ਹਜ਼ਾਰ, ਪੱਚੀ ਹਜ਼ਾਰ, ਚਾਲੀ ਹਜ਼ਾਰ, ਇੰਨੀਆਂ ਲੋਕਾਂ ਦੀ ਪੇਮੈਂਟਾਂ ਜਿਹੜੀਆਂ ਉਹ ਖਾ ਗਏ, ਅਸਲੀ ਦੋਸ਼ੀ ਦਾ ਜਿਹੜਾ ਨਾਮ ਆ ਕਿਉਂ ਜਨਤਕ ਨਹੀਂ ਕਰ ਰਹੇ ਨਗਰ ਕੌਂਸਲ ਦੇ ਵਿੱਚ। ਇਹ ਸਾਬਕਾ ਕੈਬਨਿਟ ਮੰਤਰੀ ਦੇ ਹੁਣ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਉਹ ਬੋਲ ਕਿਉਂ ਨਹੀਂ ਰਹੇ। ਬਹੁਤਿਆਂ ਦਾ ਕਹਿਣਾ ਕਿ ਸਰਕਾਰ ਸੀ ਸਤਾਰਾਂ ਦੇ ਵਿੱਚ, ਕਿ ਦੋ ਹਜ਼ਾਰ ਸਤਾਰਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਸਰਕਾਰ ਉਦੋਂ ਕਾਂਗਰਸ ਦੀ ਸਰਕਾਰ ਸੀ, ਆਪਦੇ ਹੱਥ ਦੇ ਵਿੱਚ ਸੀ ਇਹਨਾਂ ਦੇ ਸਾਰਾ ਕੁਛ, ਕਿ ਜੇਕਰ ਅਸੀਂ ਬੋਲਾਂਗੇ ਤਾਂ ਜਿਹੜੀਆਂ ਅੱਗੇ ਹੋਰ ਗੱਲਾਂ ਆਉਣ ਵਾਲੀਆਂ ਨੇ ਉਹ ਸਾਹਮਣੇ ਨਾ ਆ ਜਾਣ। ਜੇ ਇਨਕੁਆਇਰੀ ਵੱਡੀ ਤਰ੍ਹਾਂ ਬਿਠਾਈ ਜਾਊਗੀ, ਇਨਕੁਆਇਰੀ ਦੇ ਵਿੱਚ ਸ਼ਾਇਦ ਸਾਡਾ ਨਾਮ ਨਾ ਵਿੱਚ ਮੈਂਸ਼ਨ ਹੋ ਜਾਵੇ। ਕਿ ਇਸ ਗੱਲ ਦੀ ਘਬਰਾਹਟ ਆ ਜਿਹੜੀ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੂੰ ਹੋਈ ਹੋਈ ਹੈ, ਜਾਂ ਜਿਹੜੇ ਉਹਨਾਂ ਦੇ ਨਾਲ ਦੇ ਜਿਹੜੇ ਵਰਕਰ ਨੇ ਜਾਂ ਸੀਨੀਅਰ ਆਗੂ ਨੇ, ਜਾਂ ਉਹਨਾਂ ਨੂੰ ਘਬਰਾਹਟ ਹੋਈ ਵੀ ਆ ਕਿ ਸ਼ਾਇਦ ਇਹ ਨਾਮ ਨਾ ਲੈਣ ਤਾਂ ਇਨਕੁਆਇਰੀ ਲੰਮੀ ਨਾ ਲੈ ਕੇ ਜਾਣ। ਜੇਕਰ ਇਨਕੁਆਇਰੀ ਲੰਮੀ ਗਈ ਤਾਂ ਫਿਰ ਉਹ ਸਤਾਰਾਂ ਦੇ ਵੀ ਸਾਰੇ ਜਿਹੜੀ ਸਰਕਾਰ ਸੀਗੀ ਸਤਾਰਾਂ 'ਚ ਕਾਂਗਰਸ ਦਾ, ਉਸ ਵੇਲੇ ਦਾ ਵੀ ਸਾਰਾ ਜਿਹੜਾ ਚਿੱਠਾ ਜਿਹੜਾ ਉਹ ਸਾਹਮਣੇ ਨਿਕਲ ਕੇ ਆ ਸਕਦਾ। ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਤਾਂ ਚੋਣਾਂ ਤਾਂ ਇਸ ਸਾਲ ਦੇ ਵਿੱਚ ਲੜੀਆਂ ਗਈਆਂ ਐਮ ਸੀ ਦੀ ਚੋਣਾਂ, ਅਤੇ ਉਸ ਤੋਂ ਪਹਿਲਾਂ ਕੌਣ ਸਰਕਾਰ ਨਗਰ ਕੌਂਸਲ ਆਪਾਂ ਕਹਿ ਦਈਏ ਸਾਂਭ ਰਿਹਾ ਸੀ, ਨਗਰ ਕੌਂਸਲ ਉਦੋਂ ਕਿਸ ਦੇ ਹੱਥ ਦੇ ਵਿੱਚ ਸੀ, ਇਹਦੀ ਦੇਖ ਰੇਖ ਉਦੋਂ ਕੌਣ ਕਰ ਰਿਹਾ ਸੀ, ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕਰ ਰਿਹਾ ਸੀ ਜਾਂ ਕੋਈ ਹੋਰ ਕਰ ਰਿਹਾ ਸੀ, ਉਹਨਾਂ 'ਤੇ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਉਹ ਵੀ ਨਾਮ ਸਾਹਮਣੇ ਆਉਣੇ ਚਾਹੀਦੇ ਨੇ ਕਿ ਐਮ ਸੀ ਚੋਣਾਂ ਤੋਂ ਪਹਿਲਾਂ ਜਦੋਂ ਐਮ ਸੀ ਕੋਈ ਹੈ ਨਹੀਂ ਸੀ, ਕੋਈ ਪ੍ਰਧਾਨ ਨਹੀਂ ਸੀ ਜਦੋਂ, ਉਸ ਤੋਂ ਪਹਿਲਾਂ ਇਹਨੂੰ ਨਗਰ ਕੌਂਸਲ ਨੂੰ ਕੌਣ ਸਾਂਭ ਰਿਹਾ ਸੀ, ਉਹਨਾਂ ਦੇ ਨਾਂ ਵੀ ਜਿਹੜੇ ਉਜਾਗਰ ਹੋਣੇ ਚਾਹੀਦੇ ਨੇ ਕਿ ਸ਼ਾਇਦ ਉਹਨਾਂ ਦੀ ਸਾਰੀ ਰਲੀ ਮਿਲੀ ਭੁਗਤ ਤਾਂ ਨਹੀਂ, ਜੋ ਪਹਿਲਾਂ ਤੋਂ ਜਿਹੜੀ ਸਤਾਰਾਂ 'ਚ ਸਰਕਾਰ ਰਹੀ ਹੈ, ਕਿ ਉਹਨਾਂ ਨੇ ਤਾਂ ਨਹੀਂ ਕੋਈ ਬਾਹਲੇ ਵਿੱਚ ਘਪਲੇ ਕਰ ਦਿੱਤੇ, ਜਿਵੇਂ ਈਓ ਸਾਹਿਬ ਕਹਿ ਰਹੇ ਆ ਕਿ ਪੰਦਰਾਂ, ਸੋਲਾਂ, ਸਤਾਰਾਂ ਤੋਂ ਲਗਾਤਾਰ ਇਹ ਕੰਮ ਜਿਹੜਾ ਇੰਨੇ ਲੰਮੇ ਸਮੇਂ ਤੋਂ ਚੱਲ ਰਿਹਾ ਕੰਮ, ਕਿ ਦੋ ਹਜ਼ਾਰ ਇੱਕੀ ਦੇ ਵਿੱਚ ਔਨਲਾਈਨ ਸ਼ੁਰੂ ਹੋਈ ਹੈ, ਫਿਰ ਵੀ ਆਫਲਾਈਨ ਕਿਉਂ ਕੱਟੀਆਂ ਗਈਆਂ ਰਸੀਦਾਂ, ਆਫਲਾਈਨ ਕਿਉਂ ਕੱਟੀਆਂ ਗਈਆਂ? ਬਹੁਤ ਸਾਰੀਆਂ ਇਹ ਇਨਕੁਆਇਰੀ ਦਾ ਵਿਸ਼ਾ, ਇਹ ਇਨਕੁਆਇਰੀ ਸ਼ਾਇਦ ਹੋਊਗੀ ਜਾਂ ਇਹਨੂੰ ਰੋਕ ਦਿੱਤੀ ਜਾਊਗੀ, ਇਹ ਵੀ ਆਉਣ ਵਾਲਾ ਸਮਾਂ ਦੱਸ ਦਊਗਾ। ਇੱਕ ਵਾਰ ਤਾਂ ਕਹਿ ਰਿਹਾ ਕਿ ਇਨਕੁਆਇਰੀ ਹੈ ਜਿਹੜੀ ਲਗਾਤਾਰ ਚੱਲ ਰਹੀ ਹੈ, ਪਰ ਇਹ ਇਨਕੁਆਇਰੀ ਕਦੋਂ ਤੱਕ ਚੱਲੂਗੀ? ਅਸਲੀ ਮਗਰਮੱਛ ਬਾਹਰ ਆਉਣਗੇ, ਉਹਨਾਂ ਦੇ ਨਾਮ ਜਨਤਕ ਲੋਕਾਂ ਸਾਹਮਣੇ ਹੋਣਗੇ ਜਾਂ ਨਹੀਂ ਹੋਣਗੇ, ਜਾਂ ਸਿਰਫ ਛੋਟੀਆਂ ਮੱਛੀਆਂ ਹੀ ਫੜ ਕੇ ਅੰਦਰ ਕੀਤੀਆਂ ਜਾਣਗੀਆਂ, ਇਹ ਵੀ ਸਮਾਂ ਦੱਸ ਦੇਣਾ।